Tarantaran ਦੀ ਜਿਮਨੀ ਚੋਣ ਦੇ ਆਏ ਨਤੀਜੇ। Tarantaran ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਨੇ ਫਿਰ ਮਾਰੀ ਬਾਜੀ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਅਕਾਲੀ ਦਲ ਦੇ ਉਮੀਦਵਾਰ ਨੂੰ ਵੱਡੇ ਫਰਕ ਨਾਲ ਹਰਾ ਦਿੱਤਾ ਹੈ, ਜੋ ਪਹਿਲੇ ਤਿੰਨ ਰਾਊਂਡਾਂ ਦੇ ਵਿੱਚ ਅਕਾਲੀ ਦਲ ਨੇ ਬੜ੍ਹਤ ਬਣਾ ਲਈ ਸੀ, ਪਰ ਆਖਰੀ ਰਾਊਂਡਾਂ ਦੇ ਵਿੱਚ ਅਕਾਲੀ ਦਲ ਬੁਰੀ ਤਰ੍ਹਾਂ ਪਛੜ ਗਿਆ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਵੱਡੀ ਤੇ ਨਵੀਂ ਖਬਰ ਮਿਲ ਸਕੇ। ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਸੀਟ Tarantaran ਇੱਕ ਵਾਰ ਫਿਰ ਆਮ ਆਦਮੀ ਪਾਰਟੀ ਜਿੱਤਣ ਵਿੱਚ ਕਾਮਯਾਬ ਹੋ ਗਈ। ਆਮ ਆਦਮੀ ਪਾਰਟੀ ਨੇ ਵੱਡੇ ਫਰਕ ਨਾਲ ਇਹ ਸੀਟ ਜਿੱਤ ਲਈ ਹੈ। ਜਿਸ ਤਰ੍ਹਾਂ ਲੁਧਿਆਣਾ ਪੱਛਮੀ ਦੀ ਸੀਟ ਜਿੱਤੀ ਗਈ ਸੀ ਦਸ ਹਜ਼ਾਰ ਦੇ ਫਰਕ ਨਾਲ, ਉਸੇ ਤਰ੍ਹਾਂ ਹੀ ਇਹ ਫਰਕ ਉਸ ਨਾਲੋਂ ਵੀ ਵੱਧ ਗਿਆ, ਜੋ Tarantaran ਦੀ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਪੂਰੀ ਤਰ੍ਹਾਂ ਪਛੜ ਗਿਆ ਹੈ। ਅਕਾਲੀ ਦਲ ਨੇ ਆਪਣਾ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਬਣਾਇਆ ਸੀ। ਸੁਖਵਿੰਦਰ ਕੌਰ ਰੰਧਾਵਾ ਜੋ ਚੋਣ ਪ੍ਰਚਾਰ ਸ਼ੁਰੂ ਤੋਂ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ ਸੀ। ਲਗਭਗ ਤੀਹ ਪੈਂਤੀ ਪਿੰਡਾਂ ਦੇ ਵਿੱਚ ਸੁਖਵਿੰਦਰ ਕੌਰ ਰੰਧਾਵਾ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ, ਪਰ ਆਮ ਆਦਮੀ ਪਾਰਟੀ ਨੇ ਜੋ ਆਪਣਾ ਇੱਕ ਮਜ਼ਬੂਤ ਕੈਂਡੀਡੇਟ ਇੱਥੋਂ ਉਤਾਰਿਆ, ਜਿਹੜਾ ਅਕਾਲੀ ਦਲ ਤੋਂ ਲਗਾਤਾਰ ਤਿੰਨ ਵਾਰ ਜਿੱਤ ਦਰਜ ਕਰ ਚੁੱਕਿਆ ਸੀ ਔਰ ਅਕਾਲੀ ਦਲ ਨੂੰ ਛੱਡ ਕੇ ਉਹ ਆਪ ਵਿੱਚ ਸ਼ਾਮਲ ਹੋਇਆ ਸੀ। ਗਿੱਦੜਬਾਹਾ ਹਲਕੇ ਦੇ ਡਿੰਪੀ ਢਿੱਲੋਂ ਦੇ ਕਹਿਣ ਤੇ ਹਰਮੀਤ ਸਿੰਘ ਸੰਧੂ ਜਿਹੜਾ ਕਿ ਆਪ ਵਿੱਚ ਸ਼ਾਮਲ ਹੋਏ। ਹਰਮੀਤ ਸਿੰਘ ਸੰਧੂ ਇਸ ਹਲਕੇ ਦੇ ਵਿੱਚ ਜਿਨ੍ਹਾਂ ਨੇ ਇਹ ਜਿੱਤ ਦਰਜ ਕੀਤੀ ਹੈ, ਜੋ ਹੁਣ ਤੇਰ੍ਹਵੇਂ ਰਾਊਂਡ ਦੇ ਵਿੱਚ ਉਹਨਾਂ ਦਾ ਗਿਆਰਾਂ ਹਜ਼ਾਰ ਦੀ ਲੀਡ ਹੋ ਚੁੱਕੀ ਹੈ, ਜੋ ਐਲਾਨ ਹੋਣਾ ਹੀ ਬਾਕੀ ਹੈ। ਪਰ ਦੂਸਰੇ ਪਾਸੇ ਅਕਾਲੀ ਦਲ ਦੀ ਉਮੀਦਵਾਰ ਦੂਸਰੇ ਨੰਬਰ ਤੇ ਜ਼ਰੂਰ ਰਹੀ ਹੈ, ਜਿਸ ਨੂੰ ਲਗਭਗ ਜਿਹੜਾ ਬਾਈ ਹਜ਼ਾਰ ਦੇ ਕਰੀਬ ਵੋਟ ਜਾ ਚੁੱਕੀ ਹੈ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜਾ ਤੇਤੀ ਹਜ਼ਾਰ ਵੋਟ ਨਾਲ ਸਭ ਤੋਂ ਅੱਗੇ ਨੇ। ਉੱਥੇ ਹੀ ਮਨਦੀਪ ਸਿੰਘ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਦੇ ਉਮੀਦਵਾਰ ਸੀ, ਉਹਨਾਂ ਨੇ ਦੂਸਰੇ ਤੀਸਰੇ ਨੰਬਰ ਤੇ ਉਹਨਾਂ ਨੇ ਆਪਣੀ ਪਕੜ ਬਣਾਈ ਰੱਖੀ ਔਰ ਕਾਂਗਰਸ ਨੂੰ ਬਹੁਤ ਪਿੱਛੇ ਧੱਕ ਦਿੱਤਾ ਹੈ। ਕਾਂਗਰਸ ਜਿਹੜੀ ਹੈ ਬਹੁਤ ਪਛੜ ਕੇ ਰਹਿ ਗਈ ਹੈ, ਜੋ Tarantaran ਦੀ ਜਿਮਨੀ ਚੋਣ ਦੇ ਸਾਰੇ ਹੀ ਨਤੀਜੇ ਜਿਹੜੇ ਉਲਟ ਫੇਰ ਕਰ ਦਿੱਤੇ ਨੇ, ਜਿੱਥੇ ਕਾਂਗਰਸ ਦਾ ਉਮੀਦਵਾਰ ਕਰਨਵੀਰ ਸਿੰਘ ਬੁਰਜ ਜਿਹੜੇ ਕਿ ਇੱਕ Tarantaran ਹਲਕੇ ਦਾ ਜੱਟ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਉਸ ਨੂੰ ਟਿਕਟ ਦਿੱਤੀ ਸੀ। ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਪਸੰਦੀਦਾ ਉਮੀਦਵਾਰ ਚੋਣ ਮੈਦਾਨ 'ਚ ਉਤਾਰਿਆ ਸੀ, ਪਰ ਅਕਾਲੀ ਦਲ ਜਿਹੜਾ ਉਹ ਮਜ਼ਬੂਤ ਹੋ ਗਿਆ। ਅਕਾਲੀ ਦਲ ਨੇ ਆਪਣਾ ਸਥਿਤੀ ਜਿਹੜੀ ਸੁਧਾਰ ਲਈ। ਇਹਨਾਂ ਕਾਂਗਰਸ ਤੇ ਔਰ ਬੀਜੇਪੀ ਨੂੰ ਅਕਾਲੀ ਦਲ ਨੇ ਪਛਾੜ ਦਿੱਤਾ, ਪਰ ਅਕਾਲੀ ਦਲ ਅੰਮ੍ਰਿਤਪਾਲ ਦੀ ਪਾਰਟੀ ਤੋਂ ਪਛੜ ਗਿਆ। ਅਕਾਲੀ ਦਲ ਅੰਮ੍ਰਿਤਪਾਲ ਦਾ ਉਮੀਦਵਾਰ ਮਨਦੀਪ ਸਿੰਘ, ਜਿਸ ਨੂੰ ਅਕਾਲੀ ਦਲ ਪੁਨਰ ਸੁਰਜੀਤ ਦਾ ਵੀ ਸਮਰਥਨ ਸੀ, ਮਨਦੀਪ ਸਿੰਘ ਜਿਹੜੇ ਦੂਸਰੇ ਨੰਬਰ ਤੋਂ ਹਟ ਕੇ ਤੀਸਰੇ ਨੰਬਰ ਤੇ ਆ ਗਏ ਨੇ, ਸੋ ਅਕਾਲੀ ਦਲ ਨਾਲੋਂ ਪਛੜੇ ਨੇ। ਔਰ ਮਨਦੀਪ ਸਿੰਘ ਜਿਹੜਾ ਕਿ ਉਹਨਾਂ ਨੂੰ ਤੀਸਰੇ ਨੰਬਰ ਤੇ ਆਪਣਾ ਜਿਹੜਾ ਕਿ ਉਹ ਮਜ਼ਬੂਤੀ ਬਣ ਮਜ਼ਬੂਤ ਜਿਹੜਾ ਉਹਨਾਂ ਨੇ ਆਪਣੀ ਸਥਿਤੀ ਕਾਮਯਾਬ ਕੀਤੀ ਹੈ। ਸੋ ਨੌ ਵਿਧਾਨ ਸਭਾ ਹਲਕੇ ਨੇ ਜਿਹੜੇ ਕਿ ਹਲਕਾ ਖਡੂਰ ਸਾਹਿਬ ਦੇ ਵਿੱਚ ਔਰ Tarantaran ਦੇ ਵਿੱਚ ਇਹ ਜਿਮਨੀ ਚੋਣ ਹੋਈ ਸੀ, ਜਿੱਥੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿਸ ਦੀ ਜਿਹੜਾ ਦੇਹਾਂਤ ਹੋ ਗਿਆ ਸੀ, ਉੱਥੇ ਸੀਟ ਖਾਲੀ ਐਲਾਨੀ ਗਈ ਸੀ ਔਰ ਇੱਥੇ ਉਪ ਚੋਣ ਹੋਈ ਹੈ, ਜੋ ਆਮ ਆਦਮੀ ਪਾਰਟੀ ਨੇ ਫਿਰ ਆਪਣਾ ਜਿਹੜਾ ਝੰਡਾ ਬੁਲੰਦ ਕੀਤਾ ਹੈ। ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਜਿਮਨੀ ਚੋਣਾਂ ਜਿੱਤਣ ਵਿੱਚ ਕਾਮਯਾਬ ਰਹੀ ਹੈ। ਸਿਰਫ ਇੱਕ ਬਰਨਾਲਾ ਹਲਕੇ ਤੋਂ ਜਿਮਨੀ ਚੋਣ ਹਾਰੀ ਸੀ ਆਮ ਆਦਮੀ ਪਾਰਟੀ ਔਰ ਇਸ ਤੋਂ ਪਹਿਲਾਂ ਕਿ ਸੰਗਰੂਰ ਹਲਕੇ ਤੋਂ ਜਿਹੜੀ ਲੋਕ ਸਭਾ ਚੋਣ ਹਾਰੀ ਸੀ ਆਮ ਆਦਮੀ ਪਾਰਟੀ, ਪਰ ਹੁਣ ਆਮ ਆਦਮੀ ਪਾਰਟੀ ਨੇ ਆਪਣਾ ਆਧਾਰ ਮਜ਼ਬੂਤ ਬਣਾ ਲਿਆ ਹੈ। ਦੋ ਹਜ਼ਾਰ ਸਤਾਈ ਲਈ ਆਮ ਆਦਮੀ ਪਾਰਟੀ ਫਿਰ ਸਰਕਾਰ ਰਿਪੀਟ ਕਰ ਸਕਦੀ ਹੈ ਜੇਕਰ Tarantaran ਦੀ ਜਿਮਨੀ ਚੋਣ ਦੇ ਨਤੀਜੇ ਦੇਖੇ ਜਾਣ ਤਾਂ। ਸੋ Tarantaran ਦੀ ਜਿਮਨੀ ਚੋਣ ਨੇ ਸਾਰਾ ਹੀ ਜਿਹੜਾ ਸਮੀਕਰਨ ਬਦਲ ਦਿੱਤੇ ਨੇ ਪੰਜਾਬ ਦੇ, ਔਰ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੀ ਜੈ ਜੈਕਾਰ ਹੋ ਗਈ ਹੈ Tarantaran ਦੀ ਜਿਮਨੀ ਚੋਣ ਜਿੱਤਣ ਨਾਲ। ਭਾਵੇਂ ਜਿਮਨੀ ਚੋਣਾਂ ਹਮੇਸ਼ਾ ਹੀ ਸਰਕਾਰ ਪੱਖੀ ਜਿੱਤੀਆਂ ਜਾਂਦੀਆਂ ਨੇ, ਪਰ Tarantaran ਦੇ ਵਿੱਚ ਕੁਝ ਰੁਝਾਨ ਜਿਹੜੇ ਨੇ ਉਹ ਬਹੁਤ ਹੀ ਹੈਰਾਨੀ ਕਰਨ ਵਾਲੇ ਸੀਗੇ। ਪਹਿਲੇ ਤਿੰਨ ਰਾਊਂਡਾਂ ਦੇ ਵਿੱਚ ਅਕਾਲੀ ਦਲ ਨੇ ਪੂਰੀ ਮਜ਼ਬੂਤੀ ਨਾਲ ਜਿਹੜਾ ਕਿ ਬੜ੍ਹਤ ਬਣਾਈ ਸੀ। ਪੂਰੇ ਤਿੰਨ ਰਾਊਂਡਾਂ ਦੇ ਵਿੱਚ ਅਕਾਲੀ ਦਲ ਨੇ ਸਾਰਿਆਂ ਨੂੰ ਪਛਾੜ ਦਿੱਤਾ ਸੀ। ਲਗਭਗ ਤੇਈ ਸੌ ਵੋਟ ਦੇ ਨਾਲ ਜਿਹੜੇ ਅੱਗੇ ਹੋ ਗਈ ਸੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ, ਪਰ ਤੇਰ੍ਹਵੇਂ ਰਾਊਂਡ ਦੇ ਵਿੱਚ ਉਹ ਜਿਹੜੀ ਹੈ ਹੁਣ ਪਿੱਛੇ ਚਲੀ ਗਈ ਹੈ, ਜੋ ਇੱਕ ਗਿਣਤੀ ਕੇਂਦਰ ਤੋਂ ਉੱਥੋਂ ਬਾਹਰ ਜਾ ਚੁੱਕੇ ਨੇ, ਜੋ ਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਹੁਣ ਜਿਹੜੀ ਉਹਨਾਂ ਦੀ ਹਾਰ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਤੇਤੀ ਹਜ਼ਾਰ ਵੋਟ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਖੇਮੇ ਵਿੱਚ ਹਰਮੀਤ ਸਿੰਘ ਸੰਧੂ ਨੂੰ ਪਈ। ਹਰਮੀਤ ਸਿੰਘ ਸੰਧੂ ਜਿਹੜੇ ਕਿ ਇੱਕ ਵਾਰ ਫਿਰ ਜਿੱਤਣ ਵਾਲਾ ਸਰਟੀਫਿਕੇਟ ਲੈਣ ਵਾਸਤੇ ਕਾਮਯਾਬ ਹੋਣੇ, ਜਿਹੜੇ ਕਿ ਇਸ ਤੋਂ ਪਹਿਲਾਂ ਵੀ ਤਿੰਨ ਵਾਰ ਇਸ ਹਲਕੇ ਦੇ ਜਿੱਤ ਦਰਜ ਕਰ ਚੁੱਕੇ ਨੇ। ਦੋ ਹਜ਼ਾਰ ਦੋ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਨੇ ਚੋਣ ਜਿੱਤੀ ਸੀ ਔਰ ਦੋ ਹਜ਼ਾਰ ਸੱਤ ਦੇ ਵਿੱਚ ਉਹ ਅਕਾਲੀ ਦਲ ਨਾਲ ਮਿਲੇ ਸੀ ਔਰ ਅਕਾਲੀ ਦਲ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਔਰ ਅਕਾਲੀ ਦਲ ਵੱਲੋਂ ਉਹਨਾਂ ਨੇ ਜਿੱਤ ਦਰਜ ਕੀਤੀ। ਦੋ ਹਜ਼ਾਰ ਬਾਰਾਂ ਦੇ ਵਿੱਚ ਫਿਰ ਉਹਨਾਂ ਨੇ ਜਿੱਤ ਦਰਜ ਕੀਤੀ ਔਰ ਉਹ ਪੰਜਾਬ ਦੇ ਵਿੱਚ ਸੰਸਦੀ ਸਕੱਤਰ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਉਹ ਜਿਹੜੇ ਕਿ ਮੰਤਰੀ ਪਦ ਦੇ ਵਿੱਚ ਸੰਸਦੀ ਸਕੱਤਰ ਤੌਰ ਤੇ ਉਹਨਾਂ ਨੇ ਕੰਮ ਕੀਤਾ। ਸੋ ਹਰਮੀਤ ਸਿੰਘ ਸੰਧੂ ਦਾ ਆਧਾਰ ਜਿਹੜਾ Tarantaran ਦੇ ਵਿੱਚ ਫਿਰ ਮਜ਼ਬੂਤ ਹੋਇਆ ਹੈ। ਹਰਮੀਤ ਸਿੰਘ ਸੰਧੂ ਨੂੰ ਡਿੰਪੀ ਢਿੱਲੋਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਾਉਣ ਵਾਸਤੇ ਜੋ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦੇ ਗੰਢਾ ਸੰਢਾ ਲਵਾਇਆ ਸੀ। ਸੋ ਅੱਜ ਹਰਮੀਤ ਸਿੰਘ ਸੰਧੂ ਇੱਕ ਵਾਰ ਫਿਰ ਆਪਣੇ ਝੰਡੇ ਬੁਲੰਦ ਕਰ ਚੁੱਕੇ ਨੇ। ਹਰਮੀਤ ਸਿੰਘ ਸੰਧੂ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ, ਜੋ ਲੋਕਾਂ ਨਾਲ ਉਹਨਾਂ ਨੇ ਵਿਸ਼ਵਾਸ ਦਿਵਾਇਆ, ਹੁਣ ਉਹ ਲੋਕਾਂ ਨੇ ਉਹਨਾਂ ਦੇ ਵਾਅਦਿਆਂ ਤੇ ਵਿਸ਼ਵਾਸ ਦੇ ਉੱਪਰ ਖਰੇ ਉਤਰੇ, VOTING ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਸਮਰਥਨ ਦਿੱਤਾ ਹੈ। ਸੋ ਆਮ ਆਦਮੀ ਪਾਰਟੀ ਨੇ Tarantaran ਹਲਕੇ ਤੋਂ ਜਿੱਤ ਦਰਜ ਕਰ ਲਈ ਹੈ ਔਰ ਇੱਥੇ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗਿਆ। ਅਕਾਲੀ ਦਲ ਦਾ ਉਮੀਦਵਾਰ ਜਿਹੜੇ ਤੀਸਰੇ ਦੂਸਰੇ ਨੰਬਰ ਤੇ ਆ ਗਏ ਔਰ ਮਨਦੀਪ ਸਿੰਘ ਸੰਧੂ ਜਿਹੜੇ ਤੀਸਰੇ ਨੰਬਰ ਤੇ ਨੇ। ਕਾਂਗਰਸ ਬਹੁਤ ਪਛੜੀ ਹੈ, ਬੀਜੇਪੀ ਵੀ ਜਿਹੜੀ ਹੈ ਕਾਫੀ ਪਿੱਛੇ ਰਹਿ ਗਈ ਹੈ, ਸਿਰਫ ਚਾਰ ਹਜ਼ਾਰ ਦੇ ਅੰਕੜੇ ਨੂੰ ਹੀ ਛੂਹ ਸਕੀ ਹੈ ਬੀਜੇਪੀ। ਹੁਣ ਬੀਜੇਪੀ ਨੂੰ ਕਿਤੇ ਨਾ ਕਿਤੇ ਅਕਾਲੀ ਦਲ ਨਾਲ ਗੱਠਜੋੜ ਕਰਨ ਵਾਸਤੇ ਵੀ ਸੋਚਣਾ ਪਵੇਗਾ, ਕਿਉਂਕਿ ਬੀਜੇਪੀ ਲਈ ਅਜੇ ਪੰਜਾਬ ਬਹੁਤ ਦੂਰ ਹੈ। ਪੰਜਾਬ ਦਾ ਸੀਐਮ ਬਣਨਾ ਬੀਜੇਪੀ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਬੀਜੇਪੀ ਨੂੰ ਲੋਕ ਪੰਜਾਬ ਵਿੱਚ ਨਹੀਂ ਪਸੰਦ ਕਰ ਰਹੇ। ਇਸੇ ਕਰਕੇ ਬੀਜੇਪੀ ਜਿਹੜੀ ਪਛੜ ਗਈ ਹੈ ਔਰ ਬੀਜੇਪੀ ਦੇ ਅੱਜ ਜਿਹੜਾ ਕਿ ਸਥਿਤੀ ਨੂੰ ਦੇਖਦਿਆਂ ਹੋਏ ਹੁਣ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਅਕਾਲੀ ਦਲ ਦੇ ਨਾਲ ਕਿਤੇ ਨਾ ਕਿਤੇ ਗੱਠਜੋੜ ਕਰਨ ਦੀਆਂ ਵੀ ਕਿਆਸ ਰਾਈਆਂ ਸਰੀਆਂ ਸਾਹਮਣੇ ਆਉਣਗੀਆਂ। ਬੀਜੇਪੀ ਗੱਠਜੋੜ ਕਰੇਗੀ ਅਕਾਲੀ ਦਲ ਨਾਲ, ਜੋ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਵੇਗਾ। ਸੋ ਅਕਾਲੀ ਦਲ ਨੂੰ ਜਿਹੜਾ ਬਹੁਤ ਵੱਡਾ ਝਟਕਾ ਹੈ, ਅੱਜ ਆਮ ਆਦਮੀ ਪਾਰਟੀ ਨੇ ਜਿਹੜਾ ਕਿ ਇਹ ਸੀਟ ਫਿਰ ਜਿੱਤ ਲਈ ਹੈ।